ਅੱਜ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਇੱਕ ਵੱਡਾ ਅੱਤਵਾਦੀ ਹਮਲਾ ਹੋਇਆ, ਜਿਸ ਦੇ ਵਿੱਚ ਲਗਭਗ 25 ਤੋਂ ਵੱਧ ਲੋਕਾਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ। ਅਜੇ ਤੱਕ ਅੰਕੜੇ ਜਿਹੜੇ ਬਿਲਕੁਲ ਵੀ ਸਾਹਮਣੇ ਨਹੀਂ ਆਏ ਨੇ, ਪਰ ਇਹ ਸੂਤਰਾਂ ਦਾ ਕਹਿਣਾ ਇਹ ਹੈ ਕਿ 25 ਤੋਂ ਜ਼ਿਆਦਾ ਲੋਕ ਜਿਹੜੇ ਨੇ ਇਸ ਅੱਤਵਾਦੀ ਹਮਲੇ ਦੇ ਵਿੱਚ ਮਾਰੇ ਗਏ ਨੇ। ਤੇ ਇਹਦੇ ਨਾਲ ਨਾਲ ਇਹ ਵੀ ਗੱਲ ਹੈ ਕਿ ਪਹਿਲਗਾਮ ਜਿਹੜਾ ਖਾਸ ਤੌਰ ਤੇ ਉਹ ਜਗ੍ਹਾ ਹੈ ਜਿੱਥੇ ਅਮਰਨਾਥ ਦੀ ਯਾਤਰਾ ਦੇ ਵੇਲੇ ਖਾਸ ਤੌਰ ਤੇ ਜਿਹੜਾ ਬੇਸ ਕੈਂਪ ਹੈ ਉੱਥੇ ਬਣਾਇਆ ਜਾਂਦਾ ਹੈ। ਅੱਤਵਾਦੀਆਂ ਨੇ ਤਾਬੜਤੋੜ ਗੋਲੀਆਂ ਚਲਾਈਆਂ ਨੇ, ਜਿਸ ਦੇ ਵਿੱਚ ਛੋਟੇ ਛੋਟੇ ਬੱਚੇ ਤੇ ਹੋਰ ਕਈ ਜਿਹੜੇ ਲੋਕ ਨੇ ਉਹ ਇਸ ਮਾਮਲੇ ਵਿੱਚ ਜਿਹੜੇ ਘਟਨਾਕ੍ਰਮ ਦੇ ਵਿੱਚ ਮਾਰੇ ਗਏ ਨੇ। ਤੇ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਜਿਸ ਦੇ ਵਿੱਚ ਪਹਿਲਗਾਮ ਦੇ ਵਿੱਚ, ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਪੈਂਦਾ ਔਰ ਅਮਰਨਾਥ ਜਾਣ ਦੇ ਵੇਲੇ ਜਿਹੜਾ ਪਹਿਲਾ ਪੜਾਅ ਹੈ ਉਹ ਪਹਿਲਗਾਮ ਹੈ, ਜਿੱਥੇ ਜਾ ਕੇ ਲੋਕ ਰੁਕਦੇ ਨੇ ਤੇ ਉੱਥੇ ਹੀ ਇਹ ਜਿਹੜੀਆਂ ਤਾਬੜਤੋੜ ਗੋਲੀਆਂ ਚਲਾਈ ਗਈਆਂ ਨੇ। ਤੇ ਖਾਸ ਤੌਰ ਤੇ ਇਹ ਵੀ ਸਾਹਮਣੇ ਹੈ ਕਿ ਇਹ ਜਿਹੜਾ ਮਾਮਲਾ ਹੋਇਆ ਉਹ ਟਾਰਗੇਟ ਕਿਲਿੰਗ ਦੇ ਨਾਲ ਜਿਹੜਾ ਕੀਤਾ ਗਿਆ, ਜਿੱਥੇ ਸੈਲਾਨੀ ਸੀ ਜਿਹੜੇ ਉਹਨਾਂ ਨੂੰ ਉਹਨਾਂ ਦਾ ਨਾਮ, ਧਰਮ ਇਹ ਪੁੱਛਿਆ ਗਿਆ, ਉਸ ਤੋਂ ਬਾਅਦ ਜਿਹੜਾ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਤੇ ਖਾਸ ਤੌਰ ਤੇ ਇਹ ਹੈ ਕਿ ਬਰੀਕ ਪੁਆਇੰਟ ਯਾਨੀ ਕਿ 0.0 ਮੱਥੇ ਦੇ ਉੱਤੇ ਰੱਖ ਕੇ ਸਿੱਧੀਆਂ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ। ਤਾਂ ਇੰਨੇ ਦੂਰ ਤੱਕ ਜਿਹੜਾ ਇਹ ਜਿਹੜੀ ਟਾਰਗੇਟ ਕਿਲਿੰਗ ਕੀਤੀ ਗਈ ਆ, ਅੱਤਵਾਦੀਆਂ ਦੇ ਵੱਲੋਂ ਜਿਹੜਾ ਵੱਡਾ ਹਮਲਾ ਕਰ ਦਿੱਤਾ ਗਿਆ ਪਹਿਲਗਾਮ ਦੇ ਵਿੱਚ। ਤੇ ਉੱਥੇ ਇਹ ਖਾਸ ਤੌਰ ਤੇ ਜਿਹੜੇ ਸੈਲਾਨੀ ਹੈ ਆਮ ਤੌਰ ਤੇ ਇਹਨਾਂ ਦਿਨਾਂ ਵਿੱਚ ਘੁੰਮਣ ਫਿਰਨ ਦੇ ਲਈ ਆਪਣੇ ਬੱਚਿਆਂ ਦੇ ਨਾਲ ਚਲੇ ਜਾਂਦੇ ਨੇ, ਉੱਥੇ ਜਾ ਕੇ ਜਿਹੜੀਆਂ ਜਗ੍ਹਾਵਾਂ ਨੇ ਉਹ ਦੇਖਦੇ ਨੇ, ਜੰਮੂ ਕਸ਼ਮੀਰ ਦੇ ਵਿੱਚ ਜਾਂਦੇ ਨੇ ਕਿਉਂਕਿ ਗਰਮੀ ਦਾ ਮੌਸਮ ਹੈ ਇੱਧਰ ਉੱਤਰੀ ਭਾਰਤ ਦੇ ਵਿੱਚ। ਤਾਂ ਉਸ ਜਗ੍ਹਾ ਦੇ ਉੱਤੇ ਚੱਲਦੇ ਜੇ ਦੇਖਿਆ ਜਾਵੇ ਤਾਂ ਇਸ ਵੇਲੇ 2-3 ਜਿਹੜੇ ਉਸ ਵੇਲੇ ਜੋ ਤੋਂ ਲੈ ਕੇ ਦੱਸਿਆ ਜਾ ਰਿਹਾ ਕਿ 4-5 ਅੱਤਵਾਦੀ ਸਨ ਜਿਨ੍ਹਾਂ ਨੇ ਇਸ ਵੇਲੇ ਵਿੱਚ ਇਹ ਤਾਬੜਤੋੜ ਗੋਲੀਆਂ ਚਲਾਈਆਂ ਤੇ ਉਸ ਮੈਦਾਨ ਦੇ ਵਿੱਚ ਬਹੁਤ ਜਿਹੜੇ ਲੋਕ ਸੀ, ਜਿਸ ਦੇ ਵਿੱਚ ਜਿਹੜੇ 25 ਤੋਂ ਵੱਧ ਲੋਕਾਂ ਦੇ ਮਾਰੇ ਜਾਣ ਦਾ ਖਦਸ਼ਾ, ਪਰ ਅਜੇ ਤੱਕ ਜਿਹੜੇ ਅੰਕੜੇ ਸਾਹਮਣੇ ਨਹੀਂ ਕਿ ਜ਼ਖਮੀ ਜਿਹੜੇ ਉਸ ਮਾਮਲੇ 'ਚ ਉਹ ਕਿੰਨੇ ਕੁ ਹੋਏ ਨੇ। ਤਾਂ ਇਹਦੇ ਵਿੱਚ ਇੱਕ ਗੱਲ ਹੋਰ ਵੀ ਹੈ ਕਿ ਸੈਲਾਨੀ ਜਿਹੜੇ ਸੀ ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਘੁੰਮਣ ਫਿਰਨ ਵਾਸਤੇ ਉੱਥੇ ਗਏ ਹੋਏ ਸੀ ਤੇ ਜਿਸ ਦੇ ਵਿੱਚ ਇਹ ਬੇਹੱਦ ਦੁਖਦਾਈ ਖਬਰ ਹੈ ਜਿਸ ਦੇ ਵਿੱਚ ਲਗਭਗ 25 ਤੋਂ ਵੱਧ ਲੋਕਾਂ ਦੇ ਮਾਰੇ ਜਾਣ ਦਾ ਖਦਸ਼ਾ ਇਸ ਵੇਲੇ ਜਤਾਇਆ ਜਾ ਰਿਹਾ। ਤੇ ਇਹਦੇ ਨਾਲ ਨਾਲ ਇਹ ਵੀ ਹੈ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਜਿਹੜੇ ਸੀ ਉੱਥੇ ਹੁਣ ਪਹੁੰਚ ਚੁੱਕੇ ਨੇ ਤੇ ਜਿਹੜਾ ਇਹ ਸਾਰਾ ਘਟਨਾਕ੍ਰਮ ਵਾਪਰਿਆ ਉਹ ਕਰੀਬ ਸ਼ਾਮ 3:30 ਤੋਂ ਲੈ ਕੇ 4 ਵਜੇ ਦੇ ਜਿਹੜੇ ਨੇੜੇ ਤੇੜੇ ਜਿਹੜਾ ਇਹ ਘਟਨਾਕ੍ਰਮ ਵਾਪਰਦਾ ਜਦੋਂ ਇਹ ਸਾਰਾ ਹਮਲਾ ਹੋਇਆ। ਇਸ ਹਮਲੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜਿਹੜਾ ਸਭ ਤੋਂ ਵੱਡਾ ਹਮਲਾ ਕਿਹਾ ਜਾ ਰਿਹਾ ਇਸ ਵੇਲੇ ਦਾ, ਜਿਹਦੇ ਵਿੱਚ ਘੱਟੋ ਘੱਟ 25 ਤੋਂ ਵੱਧ ਲੋਕਾਂ ਦੇ ਮਾਰੇ ਜਾਣ ਦਾ ਖਦਸ਼ਾ ਸੂਤਰਾਂ ਦੇ ਮੁਤਾਬਕ ਅਜੇ ਸਾਹਮਣੇ ਆ ਰਿਹਾ, ਪਰ ਸਹੀ ਜਿਹੜਾ ਡਾਟਾ ਉਹ ਅਜੇ ਤੱਕ ਪ੍ਰਸ਼ਾਸਨ ਨੇ ਰਿਲੀਜ਼ ਨਹੀਂ ਕੀਤਾ ਕਿ ਆਖਰ ਕਿੰਨੇ ਲੋਕ ਨੇ ਜਿਹੜੇ ਇਹਦੇ ਵਿੱਚ ਅਜੇ ਤੱਕ ਮ੍ਰਿਤਕ ਹੋ ਚੁੱਕੇ ਨੇ। ਤਾਂ ਇਹਦੇ ਨਾਲ ਨਾਲ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਉੱਥੇ ਜਾ ਕੇ ਇਸ ਵੇਲੇ ਲੋਕਾਂ ਤੋਂ ਜਿਹੜੀ ਹੈ ਉਹ ਗੱਲਬਾਤ ਕਰ ਰਹੇ ਨੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਜਾਂ ਕਹਿ ਲਈਏ ਕਿ ਉਹਨਾਂ ਦੇ ਨਾਲ ਹਮਦਰਦੀ ਵੀ ਜਤਾਉਣ ਦੇ ਨਾਲ ਨਾਲ ਉਹਨਾਂ ਤੋਂ ਜਿਹੜਾ ਉਹ ਦੂਜਾ ਫੀਡਬੈਕ ਹੈ ਉਹ ਵੀ ਉੱਥੇ ਲਿਆ ਜਾ ਰਿਹਾ। ਤੇ ਗ੍ਰਹਿ ਮੰਤਰੀ ਭਾਰਤ ਦੇ ਅਮਿਤ ਸ਼ਾਹ ਉੱਥੇ ਪਹੁੰਚ ਚੁੱਕੇ ਨੇ ਤੇ ਉਹ ਲੋਕਾਂ ਦੇ ਨਾਲ ਗੱਲਬਾਤ ਵੀ ਕਰ ਰਹੇ ਨੇ ਤੇ ਉਹਨਾਂ ਨੂੰ ਹੌਸਲਾ ਵੀ ਦੇ ਰਹੇ ਨੇ ਤੇ ਨਾਲ ਹਮਦਰਦੀ ਵੀ ਜਿਹੜੀ ਹੈ ਉਹਨਾਂ ਦੇ ਵੱਲੋਂ ਉੱਥੇ ਜਤਾਈ ਜਾ ਰਹੀ ਹੈ। ਤੇ ਇਹਦੇ ਵਿੱਚ ਇਹ ਨਾਲ ਕਿ ਜਿਹੜੇ ਕਸ਼ਮੀਰੀ ਹੈ ਉਹਨਾਂ ਦੇ ਨਾਲ ਇਹ ਇੱਕ ਚਿੰਤਾ ਦਾ ਵਿਸ਼ਾ ਜੁੜ ਜਾਂਦਾ, ਕਿਉਂਕਿ ਜਿਹੜੇ ਕਸ਼ਮੀਰੀ ਲੋਕ ਨੇ ਇਸ ਵੇਲੇ ਸੈਲਾਨੀਆਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਨੇ। ਤੇ ਇੱਥੇ ਇਹ ਵੀ ਚਿੰਤਾ ਦਾ ਵਿਸ਼ਾ, ਜਦੋਂ ਇਹ ਸਾਰਾ ਜਿਹੜਾ ਘਟਨਾਕ੍ਰਮ ਵਾਪਰਦਾ ਉਸੇ ਵੇਲੇ 'ਚ ਵਾਪਰਦਾ ਜਦੋਂ ਕਸ਼ਮੀਰੀ ਜਿਹੜੇ ਸੀ ਉੱਥੇ ਦੀ ਉਹ ਸੈਲਾਨੀਆਂ ਨੂੰ ਆਪਣੇ ਵੱਲ ਆਕਰਸ਼ਿਤ ਕਰ ਰਹੇ ਸੀ, ਤਾਂ ਉਹਨਾਂ ਲਈ ਚਿੰਤਾ ਦਾ ਵਿਸ਼ਾ ਇਸ ਕਰਕੇ ਹੈ ਕਿਉਂਕਿ ਉਹਨਾਂ ਦੇ ਵਾਸਤੇ ਇਹ ਜਤਾਇਆ ਜਾ ਰਿਹਾ ਕਿ ਤੁਸੀਂ ਜਿਹੜਾ ਇਹ ਆਕਰਸ਼ਿਤ ਕਰ ਰਹੇ ਹੋ, ਇਹ ਇਹਨੂੰ ਨਾ ਕਰੋ। ਤਾਂ ਇਹਦੇ ਨਾਲ ਨਾਲ ਦੂਜੇ ਪਾਸੇ ਹੁਣ ਇਹ ਵੀ ਹੈ ਕਿ ਇਸ ਵੇਲੇ ਦੇ ਵਿੱਚ ਜਿਹੜਾ ਬਹੁਤ ਵੱਡਾ ਹਮਲਾ ਇਹ ਦੱਸਿਆ ਜਾ ਰਿਹਾ ਕਿ 2019 ਤੋਂ ਬਾਅਦ ਜਦੋਂ ਪੁਲਵਾਮਾ ਜਿਹੜਾ ਵਾਲਾ ਘਟਨਾਕ੍ਰਮ ਵਾਪਰਿਆ, ਤਾਂ ਉਸ ਤੋਂ ਬਾਅਦ ਇਹ ਇਸ ਵੇਲੇ 6 ਸਾਲਾਂ ਵਿੱਚ ਸਭ ਤੋਂ ਵੱਡਾ ਹਮਲਾ ਇਹ ਵਾਲਾ ਜਤਾਇਆ ਜਾ ਰਿਹਾ। ਤੇ ਇਹਦੇ ਵਿੱਚ ਇੱਕ ਗੱਲ ਹੋਰ ਵੀ ਹੈ ਕਿ ਜਿਹੜਾ ਪੁਲਵਾਮਾ ਦੇ ਵਿੱਚ ਹਮਲਾ ਹੋਇਆ ਸੀ, ਉੱਥੇ ਉਹ ਜਿਹੜਾ ਆਈਡੀ ਅਟੈਕ ਹੋਇਆ ਸੀ, ਪਰ ਇਹ ਜਿਹੜਾ ਹਮਲਾ ਉਹ ਟਾਰਗੇਟ ਕਿਲਿੰਗ ਦੇ ਨਾਲ ਸੰਬੰਧਿਤ ਹੈ, ਜਿਸ ਦੇ ਵਿੱਚ ਉੱਥੇ ਜਿਹੜੇ ਸੈਲਾਨੀ ਸੀ ਉਹਨਾਂ ਨੂੰ ਨਾਮ ਪੁੱਛਿਆ ਗਿਆ, ਧਰਮ ਪੁੱਛਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਸਿੱਧੀ ਜਿਹੜੀ ਹੈ ਉਹ ਫਾਇਰਿੰਗ ਕੀਤੀ ਗਈ ਹੈ। ਤਾਬੜਤੋੜ ਫਾਇਰਿੰਗ ਹੋਈ ਹੈ, 40 ਤੋਂ ਵੱਧ ਰਾਉਂਡ ਜਿਹੜੇ ਨੇ ਉਹ ਫਾਇਰ ਕਰ ਦਿੱਤੇ ਗਏ ਨੇ ਤੇ ਉਸ ਤੋਂ ਵੀ ਕਿਤੇ ਜ਼ਿਆਦਾ ਜਿਹੜੇ ਬਾਅਦ ਵਿੱਚ ਉਹ ਫਾਇਰ ਹੋਏ ਨੇ। ਪਰ ਇਹਦੇ ਨਾਲ ਨਾਲ ਜ਼ਰੂਰ ਹੈ ਕਿ ਉਸ ਵੇਲੇ ਜਿਹੜੇ ਨੇ ਬੇਹੱਦ ਇਸ ਵੇਲੇ ਦੀ ਦੁਖਦਾਈ ਖਬਰ ਹੈ ਕਿ ਜਿਸ ਦੇ ਵਿੱਚ ਸੂਤਰਾਂ ਦੇ ਮੁਤਾਬਕ 25 ਤੋਂ ਜਿਹੜੇ ਜ਼ਿਆਦਾ ਲੋਕ ਨੇ ਉਹ ਮਾਰੇ ਜਾਣ ਦਾ ਖਦਸ਼ਾ, ਪਰ ਮ੍ਰਿਤਕਾਂ ਦੀ ਅਜੇ ਤੱਕ ਜਿਹੜੀ ਪੂਰੀ ਪੁਸ਼ਟੀ ਨਹੀਂ ਹੋ ਸਕੀ ਹੈ। ਤੇ ਇਹਦੇ ਦੇ ਨਾਲ ਹੁਣ ਇਹ ਹੈ ਕਿ ਜੰਮੂ ਕਸ਼ਮੀਰ ਦਾ ਜਿਹੜਾ ਪ੍ਰਸ਼ਾਸਨ ਹੈ ਉਹਦੇ ਵੱਲੋਂ ਅਜੇ ਤੱਕ ਅੰਕੜੇ ਸਾਫ਼ ਨਹੀਂ ਕੀਤੇ ਗਏ ਤੇ ਉਹਨਾਂ ਵੱਲੋਂ ਅਜੇ ਤੱਕ ਦੱਸਿਆ ਨਹੀਂ ਗਿਆ ਕਿ ਆਖਰ ਕਿੰਨੇ ਲੋਕ ਇਹਦੇ ਵਿੱਚ ਸ਼ਾਮਲ ਨੇ ਤੇ ਜਾਂ ਕਿੰਨੇ ਜਿਹੜੇ ਮਾਰੇ ਗਏ ਨੇ। ਪਰ ਇਹ ਜ਼ਰੂਰ ਹੈ ਕਿ ਪ੍ਰਸ਼ਾਸਨ ਇਸ ਗੱਲ ਦੇ ਵਿੱਚ ਪੂਰਾ ਸਤਰਕ ਹੈ ਤੇ ਨਾਲ ਨਾਲ ਜਿਹੜੇ ਉੱਥੇ ਮ੍ਰਿਤਕ ਹੋਏ ਨੇ ਜਾਂ ਜ਼ਖਮੀ ਨੇ ਉਹਨਾਂ ਨੂੰ ਨਾਲ ਨਾਲ ਜਿਹੜਾ ਰਾਹਤ ਕਾਰਜ ਜਿਹੜੇ ਦਿੱਤੇ ਜਾ ਰਹੇ ਨੇ ਤੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਜਿਹੜਾ ਉੱਥੇ ਲਗਾਤਾਰ ਜਲਦੀ ਜਲਦੀ ਪਹੁੰਚਾਇਆ ਗਿਆ। ਤੇ ਇਹਦੇ ਵਿੱਚ ਵੱਡੀ ਖਬਰ ਦੇ ਨਾਲ ਨਾਲ ਇਹ ਵੀ ਦੱਸ ਦਈਏ ਕਿ ਇਸ ਵੇਲੇ ਜਿਹੜਾ ਪੁਲਵਾਮਾ ਕਾਂਡ ਹੋਇਆ ਸੀ ਉਹ 2019 ਦੇ ਦੌਰਾਨ ਹੋਇਆ ਤੇ ਉਸ ਤੋਂ ਬਾਅਦ 6 ਸਾਲਾਂ ਦੇ ਵਿੱਚ ਇਹ ਸਭ ਤੋਂ ਵੱਡਾ ਜਿਹੜਾ ਹਮਲਾ ਉਹ ਜਤਾਇਆ ਜਾ ਰਿਹਾ ਤੇ ਖਾਸ ਤੌਰ ਤੇ ਸਿੱਧਾ ਸੁਨੇਹਾ ਦਿੱਤਾ ਜਾ ਰਿਹਾ ਕਿ ਜੇ 370 ਦੀ ਧਾਰਾ ਤੁਸੀਂ ਖਤਮ ਕਰ ਦਿੱਤੀ ਹੈ ਤਾਂ ਫਿਰ ਇਹਦੇ ਤੋਂ ਬਾਅਦ ਤੁਸੀਂ ਇਹ ਜਤਾ ਕੇ ਦਿਖਾਓ ਕਿ ਆਖਰ ਤੁਸੀਂ ਇੱਥੇ ਵਿੱਚ ਜਿਹੜੀ ਹੈ ਸਾਰੀ ਤਰ੍ਹਾਂ ਦੀ ਜਿਹੜੀ ਆਤੰਕਵਾਦੀ ਹੈ ਜਾਂ ਅੱਤਵਾਦੀ ਨੇ ਉਹਨਾਂ ਨੂੰ ਤੇ ਪੂਰੀ ਤਰੀਕੇ ਨਾਲ ਖਤਮ ਕਰ ਚੁੱਕੇ ਨੇ। ਜਾਂ ਫਿਰ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਅੰਤਰਰਾਸ਼ਟਰੀ ਪੱਧਰ ਦੇ ਮੰਚ ਦੇ ਉੱਤੇ ਭਾਰਤ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ, ਜਿਸ ਦੇ ਵਿੱਚ ਇਹ ਦਰਸਾਇਆ ਜਾ ਰਿਹਾ ਕਿ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਕਹਿ ਰਹੇ ਨੇ ਕਿ ਸ਼ਾਂਤੀ ਹੈ, ਅਜੇ ਤੱਕ ਉਹ ਜਿਹਾ ਉੱਥੇ ਕੋਈ ਸ਼ਾਂਤੀ ਦਾ ਥਾਂ ਨਹੀਂ ਹੈ। 300 ਧਾਰਾ 70 ਜਿਹੜੀ ਹੈ, 370 ਧਾਰਾ ਜਿਹੜੀ ਹੈ ਉਹ ਉੱਥੋਂ ਦੀ ਖਤਮ ਕਰ ਦਿੱਤੀ ਗਈ ਸੀ ਭਾਰਤ ਦੇ ਵੱਲੋਂ, ਮੋਦੀ ਸਰਕਾਰ ਦੇ ਵੱਲੋਂ ਉੱਥੇ ਖਤਮ ਕੀਤੀ ਗਈ ਹੈ। ਪਰ ਉਸ ਤੋਂ ਬਾਅਦ ਇਹ ਜਿਹੜਾ ਵੱਡਾ ਹਮਲਾ ਹੋਇਆ ਜਿਸ ਨੇ ਇੱਕ ਵਾਰ ਸਾਰਿਆਂ ਦੇ ਹਿਰਦੇ ਵਲੂੰਧਰ ਦਿੱਤੇ ਨੇ ਤੇ ਨਾਲ ਨਾਲ ਲੋਕਾਂ ਦੇ ਅੰਦਰ ਫਿਰ ਇੱਕ ਵਾਰ ਸਹਿਮ ਦਾ ਜਿਹੜਾ ਮਾਹੌਲ ਆ ਚੁੱਕਿਆ। ਤੇ ਇਹ ਘਟਨਾਕ੍ਰਮ ਉਸ ਵੇਲੇ 'ਚ ਵਾਪਰ ਰਿਹਾ ਹੈ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ ਉਹ ਸਾਊਦੀ ਅਰਬ ਦੇ ਵਿੱਚ ਗਏ ਹੋਏ ਨੇ, ਉੱਥੇ ਮੁਲਾਕਾਤ ਕਰ ਰਹੇ ਨੇ ਤੇ ਉੱਥੇ ਆਪਸੀ ਸਹਿਯੋਗ ਦੀ ਗੱਲ ਹੋ ਰਹੀ ਹੈ। ਅੱਗੇ ਜਿਹੜੇ ਵਪਾਰਕ ਮਸਲਿਆਂ ਦੇ ਉੱਤੇ ਗੱਲਬਾਤ ਹੋਏਗੀ, ਅੱਗੇ ਜਿਹੜੇ ਸਾਂਝ ਵਧਾਉਣੀ ਹੈ ਉਹਦੇ ਬਾਰੇ ਗੱਲਬਾਤ ਹੋਏਗੀ। ਪਰ ਦੂਜੇ ਪਾਸੇ ਇਹ ਵੀ ਹੈ ਕਿ ਨਾਲ ਨਾਲ ਜਿਹੜੇ ਭਾਰਤ ਦੇ ਵਿੱਚ ਇਸ ਵੇਲੇ ਅਮਰੀਕਾ ਦੇ ਉਪ ਰਾਸ਼ਟਰਪਤੀ ਨੇ ਜੇਡੀ ਵੈਂਸ, ਉਹ ਵੀ ਭਾਰਤ ਵਿੱਚ ਆਏ ਹੋਏ ਨੇ। ਇਸ ਵੇਲੇ ਵਿੱਚ ਇਹ ਅਟੈਕ ਹੋ ਜਾਣਾ ਕਿਤੇ ਨਾ ਕਿਤੇ ਜਿਹੜਾ ਇਹ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ ਕਿ ਇਹੋ ਜਿਹੇ ਸਮੇਂ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਦੇਸ਼ 'ਚ ਨਹੀਂ ਹੈਗੇ ਤੇ ਕਿਸੇ ਹੋਰ ਦੇਸ਼ ਦੇ ਉਪ ਰਾਸ਼ਟਰਪਤੀ ਦੇਸ਼ ਦੇ ਵਿੱਚ ਆਏ ਹੋਏ ਹੋਣ, ਤਾਂ ਉਸ ਵੇਲੇ ਇਹ ਵੱਡਾ ਅਟੈਕ ਹੋ ਜਾਣਾ, ਜਿੱਥੇ ਧਰਮ ਦੇ ਨਾਂ ਤੇ ਪੁੱਛ ਕੇ, ਉਹਨਾਂ ਦਾ ਨਾਮ ਪੁੱਛ ਕੇ, ਸਾਰਾ ਧਰਮ ਪੁੱਛ ਕੇ ਫਿਰ ਉਹਨਾਂ ਨੂੰ ਗੋਲੀ ਮਾਰੀ ਜਾ ਰਹੀ ਹੈ। ਇਹ ਟਾਰਗੇਟ ਕਿਲਿੰਗ ਦਾ ਜਿਹੜਾ ਇਹ ਵੱਡਾ ਜਿਹੜਾ ਕਾਰਜ ਹੈ ਇਸ ਵੇਲੇ ਅੱਤਵਾਦੀਆਂ ਵੱਲੋਂ ਜਿਹੜਾ ਇਹ ਕੀਤਾ ਗਿਆ, ਵੱਡੀ ਵਾਰਦਾਤ ਹੈ ਜਿਹੜੀ ਅੱਤਵਾਦੀਆਂ ਦੇ ਵੱਲੋਂ ਜਿਹੜੀ ਹੈ ਉਹ ਅੰਜਾਮ ਦਿੱਤਾ ਗਿਆ। ਇਸ ਅੰਜਾਮ ਦੇ ਵਿੱਚ 25 ਤੋਂ ਵੱਧ ਲੋਕਾਂ ਦੇ ਮਾਰੇ ਜਾਣ ਦਾ ਖਦਸ਼ਾ ਜਤਾਇਆ ਜਾ ਰਿਹਾ ਸੀ। ਇਸ ਵੇਲੇ ਦੀ ਬੇਹੱਦ ਤੇ ਦੁਖਦਾਈ ਖਬਰ ਹੈ ਤੇ ਇਸ ਵੇਲੇ ਜਿਹੜਾ ਸਭ ਤੋਂ ਵੱਡਾ ਹਮਲਾ ਦੱਸਿਆ ਜਾ ਰਿਹਾ। ਇਹਨੂੰ ਕਹਿ ਲਈਏ ਕਿ ਇਹ ਜੇ ਹਜੇ ਤੱਕ ਨਹੀਂ ਪਤਾ ਲੱਗ ਸਕਿਆ ਵੀ ਆਖਰ ਇਹ ਕਿਹੜੇ ਵੱਲੋਂ, ਜਿਹੜੇ ਕਿਹੜੇ ਸੰਗਠਨ ਦੇ ਵੱਲੋਂ ਜਾਂ ਕਿਹਨਾਂ ਦੇ ਨਾਲ ਇਹ ਤਾਰ ਜੁੜੇ ਹੋਏ ਨੇ, ਉਹ ਅਜੇ ਤੱਕ ਪੁਸ਼ਟੀ ਨਹੀਂ ਹੋ ਪਾਈ ਹੈ। ਪਰ ਇਸ ਵੇਲੇ ਸੈਲਾਨੀਆਂ ਦੇ ਵੱਲੋਂ ਦੱਸਿਆ ਗਿਆ ਕਿ ਜਿਹੜੇ 4 ਤੋਂ 5 ਅੱਤਵਾਦੀ ਸੀ, ਜਿਨ੍ਹਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕੀਤੀ ਗਈ ਤੇ ਜਿਸ ਦੇ ਵਿੱਚ ਜਿਹੜੇ ਲੋਕ ਉੱਥੇ ਭਾਜੜ ਮੱਚ ਜਾਂਦੀ ਆ ਤੇ ਆਸੇ-ਪਾਸੇ ਲੋਕ ਭੱਜਦੇ ਨੇ, ਤਾਂ ਫਿਰ ਉਹਦੇ ਵਿੱਚ 25 ਲੋਕਾਂ ਦੇ ਲਗਭਗ ਜਿਹੜੇ ਮਾਰੇ ਜਾਣ ਦਾ ਖਦਸ਼ਾ ਉਸ ਤੋਂ ਉੱਪਰ ਹੈ। ਪਰ ਹੁਣ ਪ੍ਰਸ਼ਾਸਨ ਦੀ ਜਿਹੜੀ ਹੈ ਉਹ ਤੋਂ ਬਾਅਦ ਕਾਰਵਾਈ ਹੋਏਗੀ ਤੇ ਉਸ ਤੋਂ ਬਾਅਦ ਜਿਹੜੇ ਅੰਕੜੇ ਨੇ ਇਹਦੇ ਵਿੱਚ ਸਾਹਮਣੇ ਆਉਣਗੇ। ਪਰ ਇਹੋ ਜਿਹੇ ਹਮਲੇ ਦੁਬਾਰਾ ਫਿਰ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕਰ ਦਿੰਦੇ ਨੇ ਕਿ ਆਖਰ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਸ਼ਾਂਤੀ ਦੱਸੀ ਜਾ ਰਹੀ ਸੀ, ਉਹ ਕਿਤੇ ਨਾ ਕਿਤੇ ਫਿਰ ਜਿਹੜਾ ਅਸ਼ਾਂਤ ਇਲਾਕਾ ਬਣਦਾ ਜਾਏਗਾ ਤੇ ਜਿਹਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ISI ਦੇ ਨਾਲ ਜੁੜੇ ਹੋਏ ਨੇ ਜਾਂ ਫਿਰ ਕੋਈ ਹੋਰ ਜਿਹੜੇ ਨੇ ਜਥੇਬੰਦੀਆਂ ਹੋਣਗੀਆਂ ਜਿਹੜੀਆਂ ਕਿ ਇਹੋ ਜਿਹੇ ਘਟਨਾਕ੍ਰਮਾਂ ਨੂੰ ਅੰਜਾਮ ਦਿੰਦੀਆਂ ਨੇ, ਉਹਨਾਂ ਦੇ ਵੱਲੋਂ ਇਹ ਦਰਸਾਇਆ ਜਾ ਰਿਹਾ ਤੇ ਭਾਰਤ ਨੂੰ ਅੰਤਰਰਾਸ਼ਟਰੀ ਮੰਚ ਦੇ ਉੱਤੇ ਬਦਨਾਮ ਕਰਨ ਦੀ ਇਹ ਵੱਡੀ ਸਾਜ਼ਿਸ਼ ਹੈ ਜਿਹੜੀ ਇਸ ਵੇਲੇ ਘੜੀ ਜਾ ਰਹੀ ਹੈ।